ਸਾਬਕਾ ਮੰਤਰੀ ਅਤੇ ਸੀਨੀਅਰ ਕਾਂਗਰਸੀ ਆਗੂ ਬਲਬੀਰ ਸਿੰਘ ਸਿੱਧੂ ਨੇ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਉੱਤੇ ਪੰਜਾਬ ਨੂੰ ਆਰਥਿਕ ਤੌਰ ਤੇ ਤਬਾਹ ਕਰਨ ਦਾ આરોਪ ਲਾਉਂਦਿਆਂ ਕਿਹਾ ਕਿ ਨੌਬਤ ਇੱਥੇ ਤੱਕ ਆ ਗਈ ਹੈ ਕਿ ਸਰਕਾਰ ਨੂੰ ਸਰਕਾਰੀ ਅਦਾਰਿਆਂ ਵੱਲੋਂ ਖਰਚੀਆਂ ਜਾ ਚੁੱਕੀਆਂ ਗ੍ਰਾਂਟਾਂ ਵੀ ਵਾਪਸ ਮੰਗਾਉਣ ਲਈ ਮਜਬੂਰ ਹੋਣਾ ਪੈ ਰਿਹਾ ਹੈ ਬਲਬੀਰ ਸਿੰਘ ਸਿੱਧੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਰਕਾਰ ਨੇ ਪੰਜਾਬ ਲਘੂ ਉਦਯੋਗ ਤੇ ਨਿਰਯਾਤ ਨਿਗਮ ਨੂੰ ਦਿੱਤੀ ਗਈ 200 43.73 ਕਰੋੜ ਰੁਪਏ ਦੀ ਗ੍ਰਾਂਟ ਡਿਨ ਐਡ ਵਾਪਸ ਮੰਗਵਾ ਲਈ ਹੈ ਜਿਸ ਨੂੰ ਨਿਗਮ ਵੱਲੋਂ ਪਹਿਲੇ ਹੀ ਖਰਚਾ ਜਾ ਚੁੱਕਿਆ ਹੈ ਇਸ ਸਬੰਧਿਤ ਪੂਰੀ ਜਾਣਕਾਰੀ ਦਿੰਦੇ ਹੋਏ ਸਾਬਕਾ ਮੰਤਰੀ ਬਲਬੀਰ ਸਿੰਘ ਸਿੱਧੂ ਜੀ ਉਹਨਾਂ ਸਾਰੇ ਬਹੁਤ ਬਕਰ ਵਾਲਾਈ ਪਾਣੀ ਉਸਾਰੇ ਅੱਜ ਤੁਹਾਡਾ ਸਿਰ ਧਿਆਨ ਵਿੱਚ ਐਸੇ ਮੁੱਦੇ ਬਦਲਣ ਜਾਣਿਆ ਕਿ ਸਰਕਾਰ ਆਪਣੀ ਨੀਤੀ ਦਾ ਪੰਜਾਬ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਬਹੁਤ ਸਾਰੀਆਂ ਐਸੇ ਅਲਾਰੇ ਸੀ ਜਿਨ੍ਹਾਂ ਬਾਰਿਆਂ ਨੂੰ ਨਿਚੋੜ ਦੀ ਕੋਸ਼ਿਸ਼ ਕੀਤੀ। ਕਾਪੂਸ਼ਦਾਰਾਂ ਤੇ ਪ੍ਰੈਸ਼ਵਾਜਨ ਕਰਕੇ ਉਹਨਾਂ ਨੂੰ ਗਰੰਟੀ ਵਾਪਸ ਲੈਣ ਦੀ ਕੋਸ਼ਿਸ਼ ਕੀਤੀ। ਤੇ ਵਿੱਚ ਸਭ ਤੋਂ ਪਹਿਲਾਂ ਲੈਂਡ ਫਲੂ ਦਾ ਮਸਲਾ ਜੁਵਾਦ ਤੇ ਕਿਰਤਾਂ ਦਾ ਮਸਲਾ ਆਇਆ। ਕਿਰਤਾਂ ਤੋਂ ਬਾਅਦ ਫਿਰ ਥੋੜਾ ਮੰਡੀਪੁਰ ਦਾ ਮਸਲਾ ਆ ਗਿਆ। ਬੀਟੀ ਕੋਰ ਦਾ ਮਸਲਾ ਆ ਗਿਆ। ਮਿਲਪੁਰ ਦਾ ਫਿਰ ਖੇਤੀਬਾੜੀ ਯੂਨੀਵਰਸਿਟੀ ਦਾ ਮਸਲਾ ਆ ਗਿਆ। ਜਿਹੜੀ ਬਾਗਵਾਲੜੀ ਜ਼ਮੀਨ ਹੈ। ਫਰੇ ਕੋਈ ਇੱਕ ਐਸਾ ادارਾ ਨੇ ਜਿਹੜਾ ادارਾ ਸਰਕਾਰ ਨੇ ਛੱਡਿਆ ਹੋਵੇ ਕਿ ਵੀ ਤੁਸੀਂ ਭਾਈ ਨੂੰ ਪੈਸੇ ਲੋੜਾ ਵੇਚੋ ਜਾਂ ਤੇ ਮਰਜੀ ਕਰ। ਉਹ ਜਿਹੜਾ ਇੱਕ ਪੰਜਾਬ ਸਟੇਟ ਆਪਣੇ ਜਿਹੜੇ ਸਟੇਟ ਐਕਸਪੋਰਟਡ ਕਾਰਪੋਰੇਸ਼ਨ ਆਇਆ ਇਹਦੇ ਜਿਹੜਾ ਪੀਐਸਸੀC ਕਦੇ ਕਹਿੰਦੇ ਆ ਕਿਹਦਾ ਇਹ ادارਾ ਹੈ? ਗੋਬਰ ਦਾ ادارਾ। ਤਾਂ ਇਹਦੇ ਅੰਦਰੋਂ ਸਰਕਾਰ ਨੇ ਕੱਢਣੀ ਦੀ ਕੋਸ਼ਿਸ਼ ਇਹ ਸਾਡੀ ਸਰਕਾਰ ਵੱਲੋਂ 2019-2020 ਦੇ ਵਿੱਚ 243 ਕਰੋੜ ਰੁਪਏ ਦਿੱਤੇ। ਜਿਹੜੇ ਅਸੀਂ ਸਰਕਾਰ ਵਾਸਤੇ ਤੁਸੀਂ ਦੇਖਿਆ ਨਾ ਵੀ ਸੁਲਿਆਣ ਦੀ ਜਿਹੜੀ ਸਾਈਕਲ ਵੈਲੀ ਐ ਤਾਂ ਹੋਰ ਜਿੰਨੇ ਵੀ ਕੋਕਮ ਪੁਆਇੰਟ ਨੇ ਉਹਨਾਂ ਨੂੰ ਡਵੈਲਪ ਕਰਨ ਵਾਸਤੇ ਸਰਕਾਰ ਨੇ ਪੈਸੇ ਦਿੱਤੇ ਗਏ। ਤੇ ਕਹਿੰਦਾ ਇਹ ਜਿਹੜੇ ਸਾਰੇ ਪੈਸੇ ਸੀ ਜਿਹੜੇ ਗਾਰਡਨ ਇਹਦੇ ਨੂੰ ਮੈਨੇ ਨੇ ਕਿ ਸਾਰੇ ਜਿਹੜੇ ਪੈਸੇ ਸੀ ਇਹ ਆਲਰੇਡੀ ਐਕਸਪੈਂਸ ਹੋ ਚੁੱਕੇ ਨੇ। ਇਨਵੈਸਟ ਹੋ ਚੁੱਕੇ ਨੇ ਉਹ ਕੋਈ ਪੈਸਾ ਬਚਿਆ ਨਹੀਂ। ਪਰ ਸਰਕਾਰ ਨੇ ਕੀਤਾ ਕਿ ਪਿੱਛੇ ਦੇ 20 ਅਗਸਤ ਨੂੰ ਇੱਕ ਆਪਣਾ 500 ਕਰੋੜ ਰੁਪਏ ਦਾ ਕੰਮ ਦਾ ਫੈਸਲਾ ਲਿਆ ਪਰ ਉਹਦੇ ਖਿਲਾਫ ਜਿਹੜੇ ਮਨਾਲੋ ਦੇ ਜਿਹੜੇ ਸਾਰੇ ਉੱਥੋਂ ਦੇ ਏਮਪਲਾਈ ਨੇ ਜਿਹੜੇ ਆਪਣੇ ਫਿਊਚਰ ਦਾ ਤੰਦਰੇ ਫਿਕਰ ਮੰਨ ਲਏ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਕੇਸ ਪਾਤਾ ਜੋ ਕੇਸ ਪਰ ਪਟੀਸ਼ਨ ਪਾਈ ਤਾਂ ਪਟੀਸ਼ਨ ਤੋਂ ਸਰਕਾਰ ਨੇ ਪਿੱਛੇ ਹਟ ਕੇ ਜੋ ਨੋਟਿਸ ਕੀਤਾ ਸੀ ਉਹ ਰੱਦ ਕਰਤਾ ਤੇ ਇਹਨਾਂ ਨੇ ਆਪਣੀ ਪਟੀਸ਼ਨ ਵਾਪਸ ਲੈ ਲਈ ਉਸ ਤੋਂ ਬਾਅਦ ਕੀਤਾ ਕਿ ਸਰਕਾਰ ਨੇ ਅੰਦਰ ਖਾਤੇ ਇੱਕ ਐਸਾ ਸਿਸਟਮ ਚਲਾਇਆ ਕਿ ਜਿਹੜਾ 23 ਲੱਖ 73 ਕੋਟ ਦਾ ਬਜਟ ਸੀਗਾ ਬੋਰਡ ਦੇ ਵਿੱਚ ਹੀ ਸਾਰੀ ਬੋਰਡ ਦੀ ਮੀਟਿੰਗ ਡਾਇਰੈਕਟਰ ਬੋਰਡ ਦੀ ਮੀਟਿੰਗ ਕਰ ਲਈ ਪਰ ਫਟਾਫਟ ਜਿਹੜੇ ਪੈਸੇ ਸੀ ਉਹ ਗ੍ਰਾਂਟ ਦੇ ਮਗਰਸਲੇ ਲਈ ਕਿਉਂਕਿ ਉਹ ਪੈਸੇ ਗ੍ਰਾਂਟ ਪਰ ਖਾਤੇ ਵਿੱਚ ਜੁਕੀ ਸੀ ਕਦੇ ਕੋਈ ਜਿਹੜੀ ਗ੍ਰਾਂਟ ਆਪਾਂ ਜਿਹੜੇ ਡਿਵੈਲਪਮੈਂਟ ਦੇ ਲਾਤੀ ਮੁੜ ਕੇ ਵਾਪਸ ਨਹੀਂ ਹੁੰਦੀ ਆ ਸਰਕਾਰ ਦੇ ਵਾਸਤੇ ਇਹ ਪਹਿਲਾ ਇਤਿਹਾਸ ਦੇ ਵਿੱਚ ਫੈਸਲਾ ਸਰਕਾਰ ਦਾ ਜਿਹੜਾ ਪਹਿਲਾ ਮਾਰੂ ਫੈਸਲਾ ਪਰ ਇਹਨਾਂ ਨੇ ਕੀਤਾ ਕੀ ਉਹਦੇ ਵਿੱਚ ਕਿ ਵੀ ਮੁੜਕੀ ਇਹਨਾਂ ਨੇ ਉਹ ਮਸਲੇ ਜਿਹੜੀ ਉਹ ਐਫ ਡੀ ਆਰ ਪੈਸੀ ਕਿ ਉਹ ਮਿਆਦੀ ਰਕਮ ਪੈਸੇ ਨਾ ਕੋਏ ਉਹ ਤੋੜਵਾ ਕੇ ਉਹਦੇ ਪੈਸੇ ਵਾਪਸ ਲੈ। ਇਹ ਕੋਸਾ ਦਾ ਕੋਈ ਪੋਸੀਬਲ ਨਹੀਂ ਸੀ ਤਾ। ਚਲੋ ਇਹਨਾਂ ਨੇ ਉਹ ਪੈਸੇ ਵਾਪਸ ਲੈ ਲਏ ਤੇ ਜਦੋਂ ਸਮੇਂ ਹੈ ਨਹੀਂ ਸੀਗਾ ਨਾ ਉਹਨੂੰ ਚੈਲੰਜ ਕਰ ਸਕਦੇ ਸੀ ਤੇ ਨਾ ਸਮਾਂ ਸਰਕਾਰ ਦਿੱਤੇ ਦਾ ਕਰੰਦਾ। ਪਰ ਹੁਣ ਜਿਹੜੀ ਵੱਡੀ ਗੱਲ ਹੈ ਕਿ ਹੁਣ ਦੁਬਾਰੇ ਫੇਡ ਹੁੰਦਾ ਨੂੰ ਕਿਤਾ 250 ਰੁਪਏ ਹੋਣੀ ਚਾਹੀਦਾ। ਉਹਦੇ ਬਾਅਦ ਸਰਕਾਰ ਨੇ ਫੇਰ ਪ੍ਰੋਸੀਜਰ ਨੂੰ ਕਰਤੀ ਇਹ ਫੇਰ ਹਾਈ ਕੋਰਟ ਵੀ ਗਏ ਹੋਏ ਨੇ ਫੇਰ ਹਾਈ ਕੋਰਟ ਵੀ ਗਈ ਕਰਨ ਲੱਗੀ ਹੋਈ ਹੈ ਕੰਨ ਲੱਗੀ ਹੋਈ ਹੈ ਕਿ ਕੀ ਸਰਕਾਰ ਕੋਈ ਜਿਹੜਾ ਇਹ ਜਿਹੜਾ ਆਧਾਰਾ ਜਿਹੜਾ ਪੈਸੇ ਕਮਾਉਣ ਵਾਲਾ ਜਿਹੜਾ ਰੁਜ਼ਗਾਰ ਪੈਦਾ ਹੋਣਾ ਜਦੋਂ ਇੰਡਸਟਰੀ ਪ੍ਰਮੋਟ ਹੋਣੀ ਹੈ ਉਹ ਸਟਾਫ ਨਹੀਂ ਜਿਹੜਾ ਪੰਜਾਬ ਦੇ ਵਿੱਚ ਤੇ ਉਹਦੇ ਤਹਿਤ ਇਹਨਾਂ ਨੇ ਹੋਰ ਦੁਬਾਰੇ ਉਹਦੀ ਬਿਕਾ ਖਲਾਫ ਗਏ ਨੇ ਅਸੀਂ ਇਹਦੀ ਪੂਰਜੋਰ ਨਿੰਦਾ ਕਰਦੇ ਹਾਂ ਪਾਰਟੀ ਵੱਲੋਂ ਸਾਡੀਆਂ ਸਰਕਾਰਾਂ ਨੇ ਗਰੰਟੀ ਦਿੱਤੀ ਹੋਈਆਂ ਆ ਅਸੀਂ ਸਾਰੇ ਅਦਾਰਿਆਂ ਨੂੰ ਕਦੇ ਵੀ ਹੱਥ ਨਹੀਂ ਪਾਇਆ ਸਾਰੇ ਅਦਾਰਿਆਂ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕੀਤੀ ਇਹ ਸਾਰੇ ਅਦਾਰੇ ਅੱਗੇ ਵਧਣ ਤੇ ਪ੍ਰਯਾਸੀ ਸੇਵਾ ਕਰਦੇ ਪਰ ਇਹਨਾਂ ਨੇ ਤਾਂ ਇਹਨਾਂ ਦਾ ਫਰਾਰ ਡਾਤਾ ਲਿਜੂ ਦਾ ਫਿਲਾਤਾ ਜਿਹਨਾਂ ਕੋ ਪੈਸੇ ਹੀ ਚਲਾ ਗਿਆ ਤੇ ਤਰਖਾ ਮਿਲਨੇ ਮੁਸ਼ਕਿਲ ਹੋਣਗੇ ਕਲੋਂ ਧਾਰਾ ਬੰਦ ਹੋ ਜਾਊਗਾ ਤੇ ਕਾਸੀ ਨੂੰ ਸ਼ੇਅਰ ਕਰਨਾ ਸੀ ਤੇ ਕਰਨਗੇ ਸੈਂਕ੍ਰਾਪਟ ਹੋ ਜਾਊਗਾ ਪਰ ਸਰਕਾਰ ਦੀ ਨੀਤੀ ਚੰਗੀ ਨਹੀਂ ਹੈ ਇਹਦੇ ਖਿਲਾਫ ਅੱਜ ਵਿਚਾਰੇ ਸਾਰੇ ਮੇਰੇ ਕੋਲ ਚੱਲ ਕੇ ਆਏ ਸੀਗੇ ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਬੌਸਪਟ ਕੋਲੇ ਨਾਲ ਹੈ ਅੱਜ ਪ੍ਰਧਾਨ ਸਾਹਿਬ ਦਿੱਲੀ ਗਏ ਹੋਏ ਨੇ ਈਵਨ ਬਾਜੋ ਸਾਹਿਬ ਉਪਕੰਨ ਕਾ ਨਿਖਸ਼ਣ ਦੇ ਦਿੱਤੇ ਨੇ ਤੇ ਮੈਂ ਇਸ ਕਰਕੇ ਫਿਰ ਮੈਂ ਕਹਿੰਦਾ ਇਹ ਬਹੁਤ ਆਪਾਂ ਨੂੰ ਐਮਰਜੈਂਸੀ ਬੰਦਾ ਹੈਗਾ ਤੇ ਮੈਂ ਇਹ ਉਧਰ ਉਠਾ ਕੇ ਤਾਂ ਕਿ ਕੱਲੋ ਖ਼ਬਰ ਪਬਲਿਸ਼ ਹੋਊਗਾ ਇਸ ਨਾਲ ਦਾ ਨੋਟਸ ਹਾਈ ਕਾਉਂਟਰ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡਾ ਮੰਡਲ ਵਾਸਤੇ ਕਿ ਵੀ ਤੁਸੀਂ ਜਿਹੜਾ ਇਹ ਇਹਨਾਂ ਦਾ ਫਿਊਚਰ ਬਚਾਓ ਤੇ ਜਿਹੜੇ ਸਾਡੇ ਪੰਜਾਬ ਦੇ ਧਾਰਾਂ ਤੇ ਤਾਂ ਕੋ ਡਾਕੇ ਪੈ ਰਹੇ ਉਹਨਾਂ ਨੂੰ ਰੋਕੋ ਇਹ ਬਹੁਤ ਮਾੜੀ ਗੱਲ ਹੈ ਕਿ ਪੰਜਾਬ ਦੇ ਜਿੰਨੇ ਸਾਡੇ ਆਰਥਿਕ ਵਸਤੂ ਨੇ ਸਾਰੇ ਉੱਤੇ ਜਾ ਰਹੇ ਨੇ ਆਪਾਂ ਹਾਲਾਤ ਹੁੰਦੇ ਨੇ ਕਿ ਇੱਕ ਵਾਰੀ ਨਾ ਆਪਾਂ ਕੋਈ ਪਿੰਡ ਦੇ ਆਮ ਯਰਪਰ ਕਰ ਲੈਣੇ ਆ ਕਿ ਕਿਸੇ ਘਰ ਦਾ ਮੁੰਡਾ ਖਰਾਬ ਹੋ ਜੇ ਨਸ਼ੇ ਦੇ ਪੈਜੇ ਬੁਰੇ ਹਾਲਤ ਪੈਜੇ ਉਹ ਪਹਿਲਾਂ ਹੌਲਰ ਕਰਨੀ ਤੇ ਜਿਵੇਂ ਉਹ ਕਰਦਾ ਜਦੋਂ ਉਹ ਕਹਦਾ ਨਾ ਦਾ ਤਲ ਉਹਦੇ ਚਮਚੇ ਚੱਕ ਕੇ ਵੇਟਰਸ਼ਿਪ ਕਰ ਦਿੰਦਾ ਕਦੇ ਕੁਛ ਵੀ ਨਹੀਂ ਕੋਸ਼ਿਸ਼ ਕਰਦਾ ਕਿ ਮੇਰਾ ਨਸ਼ਾ ਪੂਰਾ ਹੋਵੇ ਇਹੀ ਹੱਥ ਪਾ ਜਾ ਸਕਦਾ ਹੈ ਕਿਸ ਚਾਸ ਨੂੰ ਸਰਕਾਰ ਨੇ ਐਸ ਕੁਆਲੀ ਦੇ ਲਿਆ ਕੇ ਕਾਰਪੋਰੇਸ਼ਨ ਖੜੇ ਕਰਤੇ ਆ ਕਿ ਕੋਈ ਧਾਰਾ ਐਸਾ ਜਿਹੜਾ ਐਸਵੇਸ ਸਪੈਕਟਰ ਮੰਨਦਾ ਹੋਵੇ ਉਹ ਦੇਖੋ ਜਿੰਨੇ ਵੀ ਖੁਦ ਬਗੜਾ ਗਾਰੇ ਨੇ ਜਿਲੀਪੋਰਾ ਮੰਡੀਪੋਰਾ ਜਾਂ ਪ੍ਰਾਪਲ ਯੂਨੀਵਰਸਿਟੀ ਹੈ ਜਾਂ ਇੱਕ ਕਾਰਪੋਰੇਸ਼ਨ ਹੈ ਕਿ ਇਹਨਾਂ ਧਾਰਾ ਦੇ ਜਿਹੜੇ ਮਲਾਜਮ ਉਹਨਾਂ ਦਾ ਫਿਊਚਰ ਹੀ ਚਾਹੀਦਾ ਪੰਨ ਜਿਸ ਤੋਂ ਸਾਨੂੰ ਪੰਜਾਬ ਨੂੰ ਇੱਕ ਸੇਧ ਮਿਲਨੀ ਹੈ ਜਦ ਰਜਗਾਰ ਪੈਦਾ ਹੋ ਰਹੇ ਨੇ ਇੰਡਸਟਰੀ ਪ੍ਰਮੋਟ ਹੋਣੀ ਹੈ ਜਾਂ ਸਾਡੀ ਖੇਤੀਬਾੜੀ ਨੂੰ ਅਸੀਂ ਤਰੱਕੀ ਕਰਨੀ ਹੈ ਜਾ ਅਸੀਂ ਤੇਰਾ ਮੰਡੀ ਪੋਰਸਾ ਦਾ ਜਿਹੜਾ ਪੋਲੀਟিক্যাল ਸਿਸਟਮ ਹੈ ਉਹਨੂੰ ਬਦਲ ਕੇ ਚਲਾਉਣਾ ਹੈ ਜਾਂ ਅਸੀਂ ਜਿਹੜੇ ਸਾਡੇ ਜਿਹੜਾ ਸ਼ੋਰੂਮ ਅਲਾਰਟ ਹੋਏ ਉਹਨਾਂ ਵਿਚਾਰਾਂ ਨੂੰ ਬਚਾਉਣਾ ਹੈ ਤੇ ਇਹ ਕੀ ਸਰਕਾਰ ਦੀ ਸੋਚ ਹੈ ਜਿਸ ਸਰਕਾਰ ਕਹਿੰਦੀ ਸਰਕਾਰ ਕੋਲ ਪੈਸੇ ਸਰਪਲ ਸਰਪਲ ਕੋਈ ਵੀਰ ਕਿਉਂ ਬਸ ਸਰਪਲ ਸਰਪਲ ਲੋੜੀਂਦੀ ਸਰਕਾਰ ਚ ਲੈਣੀ ਦੀ ਆ ਸਰਕਾਰ ਜਿਹੜੇ ਆਪਣੇ ਜਿਹੜੇ ਅਸਾਸੇ ਹੋਏ ਸੀ ਸਰਕਾਰ ਨੇ ਸਰਕਾਰ ਕਿੱਥੇ ਜਾਏ ਖੜੂਗੀ ਇਸ ਕਰਕੇ ਅੱਜ ਤੁਹਾਡੇ ਲਈ ਮੈਂ ਇੱਕ ਮੈਸੇਜ ਜਿਹੜਾ ਸਰਕਾਰ ਨੂੰ ਤੇ ਖਾਸ ਕਰਕੇ ਸੀਐਸਰ ਨੂੰ ਅਪੀਲ ਕਰਨੀ ਚਾਹਨਾ ਹੈ ਇੰਟਰਵਿਊ ਕਰਕੇ ਇਸ ਮਸਲੇ ਨੂੰ ਲਖਵਾਓ ਤਾਂ ਕਿ ਇਹ ਧਾਰਾ ਬਚਾਇਆ ਜਾ ਸਕੇ ਕੂਲ ਦੇ ਕੁ ਮੁਲਾਜ਼ਮ ਲਏ ਮੁਲਾਜ਼ਮ ਰਸਤੇ ਗਈ ਹੈ ਕਿਨਾਂ ਮੰਗ ਕੀਤੀ ਸਾਡੇ ਪੈਸੇ ਦੁੱਸਣਾ ਹੋ ਜਿਹੜੇ ਪੈਸੇ ਨੰਬੇ ਆ ਬਰਜਨੇ ਪਹਿਲਾਂ ਉਹ ਵਾਸਤੇ ਜਾ ਜੋ ਤੁਸੀਂ ਜਿਹੜੀ ਗ੍ਰਾਂਟ ਤੁਹਾਨੂੰ ਮਿਲ ਗਈ ਆਪਾਂ ਇਨਵੈਸਟ ਕਰਤੀ ਕਿ ਜੇ ਉਹ ਗ੍ਰਾਂਟ ਦੀ ਜਗ੍ਹਾ ਤੁਸੀਂ ਜੇ ਮੇਰੀ ਕੋਈ ਐਫਡੀ ਆਪੇ ਉਹ ਲੈ ਲਓ ਸਰਕਾਰਾਂ ਮਤ ਵਾਸਤੇ ਤੇ ਸਰਕਾਰਾਂ ਖੋਰ ਬਾਤ ਹੁੰਦੀਆਂ ਨੇ ਯਾਰ ਇਹ ਹੈ ਨਾ ਕਿ ਸਰਕਾਰ ਉਸ ਨਾਣੇ ਨੂੰ ਗ੍ਰਾਂਟ ਦਿੰਦੀ ਹੈ ਕਿ ਤੁਸੀਂ ਤੁਹਾਡੀ ਮਦਦ ਕਰਦੇ ਯਾਰ ਤੇ ਲੇਕਿਨ ਮਦਦ ਹੋ ਕੇ ਬਸ ਲੈ ਲਵੇ ਇਸ ਨਾਲ স্মਲ ਸਕੇਲ ਇੰਡਸਟਰੀ ਲਈ ਇਹ ਨਹੀਂ ਕਿ ਤੁਹਾਨੂੰ ਹੋਊਗੀ ਟੋਟਲੀ ਹੋਊਗਾ ਯਾਰ ਥੋੜੇ ਜਿਹੜੇ ਫੋਕਲ ਪੁਆਇੰਟ ਡਿਵੈਲਪਮੈਂਟ ਕਿੱਥੇ ਹੋਊਗੀ ਥੋੜੇ ਰੋਡ ਦੇ ਨੇ ਥੋੜਾ ਬਿਲੀਅਨ ਸਿਸਟਮ ਆ ਇਨਫਰਾਸਟ੍ਰਕਚਰ ਨਾ ਵੀ ਹੈਗਾ ਉਹ ਸਾਰਾ ਪ੍ਰਭਾਵ ਪਾਉਗਾ ਨਾ ਜੀ ਜੀ ਕਿੰਨੇ ਨੇ 250 ਕੁ ਪਹਿਲਾਂ ਲੈ ਕੇ ਆਇਆ ਉਹਦੀ 250 ਹੋਰ ਲਾਣ ਕਰਦੇ ਨੇ ਇੰਨੇ ਕ ਮਲਾਜਮ ਨੇ 700 ਦੇ ਕਰੀਬ ਲਾਗੇ 700 ਦੇ ਕਰੀਬ ਮਲਾਜਮ ਹੈ ਤੇ ਹੁਣ ਤੁਹਾਨੂੰ ਬਾਕੀ ਗੱਲ ਇਹ ਆਪਣੇ ਵੇਰਵਾ ਸਮਝਾਉਣਗੇ ਜਿਹੜੇ ਇਹਨਾਂ ਦੇ ਸਪੋਕਸਮੈਨ ਨੇ ਉਸ ਤੋਂ ਬਾਅਦ ਕੰਸੈਂਟ ਪ੍ਰਧਾਨ ਪੀਐਸਆਈਸੀ ਸਟਾਫ ਅਸੋਸੀਏਸ਼ਨ ਪਹਿਲੀ ਗੱਲ ਤਾਂ ਅਸੀਂ ਜਿੰਨੇ ਵੀ ਪੱਤਰਕਾਰ ਸਾਥੀ ਆਏ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਜਿਹੜੀ ਇਹ ਸਾਡੀ ਆਵਾਜ਼ ਹੈ ਪੰਜਾਬ ਦੇ ਜਿਹੜੇ ਕੋਨੇ-ਕੋਨੇ ਤੱਕ ਜਿਹੜਾ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਪਹੁੰਚਾਈ ਜਾਵੇ ਮੈਂ ਦੱਸਣਾ ਚਾਹਣਾ ਵੀ ਜਿਹੜਾ ਸਾਡਾ ਕਾਰਪੋਰੇਸ਼ਨ ਆ ਉਹਦਾ ਨਾਮ ਹੈਗਾ ਪੰਜਾਬ ਲਘੂ ਉਦਯੋਗ ਅਤੇ ਨਰਿਆਤ ਨਿਗਮ ਇਹ ਜਿਹੜਾ ਇੰਡਸਟਰੀ ਦੇ ਇੱਕ ਮਤਲਬਾਗ ਆ ਉਹਦੀ ਰੀੜ ਦੀ ਹੱਡੀ ਹੈ ਪੰਜਾਬ ਦੇ ਵਿੱਚ ਲਗਭਗ 52-53 ਜਿਹੜੇ ਕੋਪਲ ਪੁਆਇੰਟ ਹੈ ਜਿਹੜੀਆਂ ਇੰਡਸਟਰੀਆਂ ਚੱਲ ਰਹੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪੀਐਸਆਈਸੀ ਦਾ ਕੰਮ ਹੈ ਉੱਥੇ ਪ੍ਰੋਪਰ ਮੈਂਟੀਨੈਂਸ ਨਵੀਆਂ ਜ਼ਮੀਨਾਂ ਅਕਵਾਇਰ ਕਰਕੇ ਉੱਥੇ ਕੋਪਲ ਪੁਆਇੰਟ ਬਖਣੇ ਕੁਝ ਏਰੀਆ ਰੈ residențial ਵੀ ਹੁੰਦਾ ਕਮर्शियल ਵੀ ਹੁੰਦਾ ਉਹ ਚੋ ਕੀ ਹੁੰਦਾ ਹੈ ਵੀ ਜਿੰਨੇ ਹੀ ਪਲਾਟਾਂ ਤੋਂ ਇਨਕਮ ਹੁੰਦੀ ਹੈ ਸਰਕਾਰ ਸਮੇਂ-ਸਮੇਂ ਤੇ ਉਹਦੇ ਵਾਸਤੇ ਇਨਵੈਸਟਮੈਂਟ ਕਰਦੀ ਹੈ ਡਵੈਲਪਮੈਂਟ ਵਾਸਤੇ ਜਦੋਂ ਕੋਈ ਫੋਕਲ ਪੁਆਇੰਟ ਮੇਨ ਅਕਵਾਇਰ ਹੋ ਜਾਂਦੀ ਹੈ ਸਰਕਾਰ ਫੋਕਲ ਪੁਆਇੰਟਾਂ ਦੀ ਡਵੈਲਪਮੈਂਟ ਤੇ ਸਮੇਂ-ਸਮੇਂ ਤੇ ਵਕ-ਵਕ ਸਰਕਾਰਾਂ ਗ੍ਰਾਂਟਾਂ ਮਈ ਜਾਂ ਰਹੀਆਂ ਨੇ ਪਰ ਪਿੱਛੇ ਜੇ ਮੈਂ ਦੱਸਣਾ ਚਾਹੁੰਨਾ 207 8 2025 ਨੂੰ ਸਰਕਾਰ ਵੱਲੋਂ ਮੈਂ ਜਿਹੜੀ ਸਟਾਰਟਿੰਗ ਹੈ ਉਹ ਦੱਸ ਰਿਹਾਗਾ ਇੱਕ ਪੱਤਰ ਜਾਰੀ ਕੀਤਾ ਜਾਂਦਾ ਜਿਹਦੇ ਵਿੱਚ 1441 ਕਰੋੜ ਰੁਪਇਆ ਪੰਜਾਬ ਦੇ ਵਕ-ਵਕ ਬੋਰਡ ਤੇ ਕਾਰਪੋਰੇਸ਼ਨਾਂ ਤੋਂ ਦਿੱਤੇ ਆਰਡਰ ਕਰ ਦਿੱਤੇ ਜਾਂਦੇ ਆ ਵੀ ਜਿਹੜਾ ਤੁਹਾਡੇ ਕੋਲ ਸਰਪਲਸ ਪੈਸਾ ਪਿਆ ਉਹ ਪੰਜਾਬ ਦੇ ਵਿੱਤ ਵਿਭਾਗ ਦੇ ਵਿੱਚ ਕਜਾਦੇ ਦੇ ਵਿੱਚ ਜਮ੍ਹਾਂ ਕਰਾਓ ਪਰ ਜਿਹੜੀ ਸਾਡੀ ਐਸੋਸੀਏਸ਼ਨ ਹੈ ਲਗਾਤਾਰ ਕਾਰਪੋਰੇਸ਼ਨ ਦੇ ਹਿਤ ਵਾਸਤੇ ਤੇ ਮਲਾਜਮਾਂ ਦੇ ਹਿਤ ਵਾਸਤੇ ਸੰਘਰਸ਼ ਕਰਦੀ ਹੈ ਜੀ ਉਸੇ ਸਮੇਂ ਤੋਂ ਹੀ ਅਸੀਂ ਲਗਾਤਾਰ ਤੰਦਨ ਸੰਘਰਸ਼ ਕੀਤਾ ਤੇ ਅਸੀਂ ਜਿਹੜਾ ਤੁਰਤ ਡਿਸੀਜਨ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਰਿਕਰਟ ਪਾਈ ਰਿਕਰਟ ਪਾਉਣ ਤੋਂ ਬਾਅਦ ਜਦੋਂ ਅਸੀਂ ਸੰਘਰਸ਼ ਕਰਿਆ ਤਾਂ 28/25 ਨੂੰ ਸਰਕਾਰ ਨੇ ਇੱਕ ਜਿਹੜਾ 500 ਕਰੋੜ ਦੀ ਮੰਗ ਆ ਇਸ ਪੱਤਰ ਰਾਹੀਂ 7/25 ਰਾਹੀਂ ਪੰਜਾਬ ਲਘੂ ਦੇ ਉਦਯੋਗ ਅਤੇ ਨਿਰਯਾਤ ਨੇ ਘੱਟੋ 500 ਕਰੋੜ ਦੀ ਮੰਗ ਕਰੀ ਗਈ। ਪਰ ਸੰਘਰਸ਼ ਨੂੰ ਦੇਖਦੇ ਤੇ ਹਾਈ ਕੋਰਟ ਤੇ ਜਦੋਂ ਅਸੀਂ ਰੋਕ ਕਰਿਆ ਕੋਰਟ ਕੇਸ ਕਰਿਆ ਤਾਂ ਸਰਕਾਰ ਨੇ 2825 ਨੂੰ ਇੱਕ ਸਪੈਸ਼ਲ ਪੱਤਰ ਵਿੱਤ ਵਿਭਾਗ ਵੱਲੋਂ ਜਾਰੀ ਹੋਇਆ ਵੀ ਪੀਐਸਆਈਸੀ ਤੋਂ ਜਿਹੜੇ 500 ਕਰੋੜ ਦੀ ਮੰਗ ਕੀਤੀ ਗਈ ਸੀ ਉਹ ਇਸ ਤੋਂ ਬਾਅਦ ਨਹੀਂ ਗਿਆ ਜੁਗਾ। ਜਿਹੜੀ ਉਹੀ ਸਰਕਾਰ ਨੇ ਛਿੱਕਿਆ ਕੋਰਟ ਕੇਸ ਦੇ ਵਿੱਚ ਦੇਤੀ ਉੱਥੇ ਦਾਖਲ ਕਰਤੀ ਵੀ ਅਸੀਂ ਇਹਨਾਂ ਤੋਂ ਪੈਸਾ ਜੁਗਾ ਨਹੀਂ। ਪਰ ਸਰਕਾਰ ਨੇ ਨਵੇਂ ਹੱਥ ਚੜ੍ਹਦੇ ਬਣਾਉਂਦੇ ਹੋਏ ਨਵਾਂ ਤਰੀਕਾ ਲਾਉਦੇ ਹੋਏ ਮੈਂ ਦੱਸਣਾ ਚਾਹੁੰਦਾ ਵੀ ਆਪਾਂ ਸਾਰੇ ਪੰਜਾਬ ਦੇ ਨਾਲ ਜੁੜੇ ਹੋਏ ਆਂ ਆਪਾਂ ਨੂੰ ਸਰਕਾਰ ਦੇ ਵਿੱਚ ਸਿਸਟਮ ਕੀ ਆ ਉਹਦੇ ਬਾਰੇ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਕੋਈ ਵੀ ਸਰਕਾਰ ਹੋਵੇ ਪੰਜਾਬ ਦੇ ਵਿੱਚ ਜਿਹੜੀ ਰਾਜ ਕਰਦੀ ਹੈ ਮੰਨ ਲਓ ਜੇ ਆਪਾਂ ਕੋਈ ਪਿੰਡ ਦੀ ਪੰਚਾਇਤ ਹੈ ਕੋਈ ਪਿੰਡ ਦੀ ਪੰਚਾਇਤ ਨੂੰ ਧਰਮਸ਼ਾਲਾ ਵਾਸਤੇ 3 ਲੱਖ ਦੀ ਗ੍ਰਾਂਟ ਦਿੱਤੀ ਵੀ ਤੁਸੀਂ ਤਿੰਨ ਕਮਰੇ ਬਣਾ ਲਓ ਜਿਹੜੀ ਇਸ ਤੋਂ ਬਾਅਦ ਸਰਕਾਰ ਆਊਗੀ ਕੀ ਉਹ 3 ਲੱਖ ਰੁਪਇਆ ਪਿੰਡ ਦੀ ਪੰਚਾਇਤ ਤੋਂ ਜਿਹੜਾ ਪੈਸਾ ਖਰਚ ਹੋ ਗਿਆ ਉਹਦੀ ਮੰਗ ਕਰ ਸਕਦੀ ਹੈ ਸਰਕਾਰ ਨੇ ਬਖ ਬਖ ਸਰਕਾਰਾਂ ਨੇ ਜਿਹੜੀ 2019-20 ਤੋਂ ਲੈ ਕੇ ਹੁਣ ਤੱਕ ਜਿਹੜੀ ਕੋਕਲ ਪੁਆਇੰਟਾਂ ਦੀ ਡਿਵੈਲਪਮੈਂਟ ਵਾਸਤੇ ਗ੍ਰਾਂਟ ਦਿੱਤੀ ਸੀ ਜਿਹਨੂੰ ਨਿਕਮ ਆਲਰੇਡੀ ਬਾਤ ਚੁੱਕਿਆ ਪੰਜਾਬ ਦੇ ਲੋਕਾਂ ਦੇ ਇੰਡਸਟਰੀ ਲਿਸ਼ਟਾਂ ਦੇ ਨਾਲ ਕੋਕਲ ਪੁਆਇੰਟਾਂ ਦੀ ਡਿਵੈਲਪਮੈਂਟ ਵਾਸਤੇ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਹੀਆ ਕਰਾਉਣ ਦੇ ਵਿੱਚ ਜੇ ਫੈਕਟਰੀਆਂ ਚੱਲਣਗੀਆਂ ਤਾਂ ਜਿਹੜਾ ਪੰਜਾਬ ਦਾ ਬੇਰੋਜ਼ਗਾਰ ਆ ਜਿਹੜਾ ਨੌਜਵਾਨਾਂ ਨੂੰ ਤਾਂ ਹੀ ਮਿਲੇਗਾ ਪਰ ਸਰਕਾਰ ਨੇ ਕੀ ਕਰਿਆ ਨਵਾਂ ਤਰੀਕਾ ਲਾਉਦੇ ਹੋਏ ਜਿਹੜੀ 21-9-25 ਨੂੰ ਇੱਕ ਬੀਓਡੀ ਦੀ ਮੀਟਿੰਗ ਰੱਖ ਲਈ ਵੀ ਜਿੰਨਾ ਵੀ ਗ੍ਰਾਂਟਡ ਦਾ 2019-20 ਤੋਂ ਲੈ ਕੇ ਹੁਣ ਤੱਕ ਦਾ ਪੈਸਾ ਉਹ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਕਰਾਉਣਾ 25 ਤਰੀਕ ਦੀ ਮੀਟਿੰਗ ਰੱਖੀ ਗਈ 24 ਤਰੀਕ ਨੂੰ ਇੱਕ ਦਿਨ ਪਹਿਲਾਂ ਉਹ ਮੀਟਿੰਗ ਪੋਸਟਪੋਨ ਕਰਤੀ ਨਵੀਂ ਮੀਟਿੰਗ ਦੀ ਡੇਟ ਹੈ ਜਿਹੜੀ ਉਹ 26 ਤਰੀਕ ਨੂੰ ਰੱਖੀ ਗਈ ਸਵੇਰੀ ਚਿੱਠੀ ਜਾਰੀ ਹੁੰਦੀ ਆ ਵੀ ਅੱਜ ਬੀਓਡੀ ਦੀ ਮੀਟਿੰਗ ਹੈ 11:30 ਵਜੇ ਦਾ ਟਾਈਮ ਰੱਖਿਆ ਜਾਂਦਾ ਹਾਲਾਂਕਿ 7 ਦਿਨ ਪਹਿਲਾਂ ਜਿਹੜੀ ਬੀਓਡੀ ਦੀ ਜਿਹੜੀ ਮੀਟਿੰਗ ਹੈ ਉਹਦੀ ਡੇਟ ਰੱਖਣੀ ਹੁੰਦੀ ਹੈ ਜਿਹੜੇ ਅਜੰਡੇ ਹੁੰਦੇ ਆ ਬੀਓਡੀ ਦੇ ਉਹ ਜਿੰਨੇ ਵੀ ਉਸ ਇਹਦੇ ਵਿੱਚ ਸਰਕਾਰ ਦੇ ਸਿਆਸੀ ਮੈਂਬਰ ਹੁੰਦੇ ਆ ਉਸ ਅਫਸਰ ਹੁੰਦੇ ਆ ਆਈਐਸ ਜਿਹੜੀ ਉੱਚ ਅਫਸਰ ਹੈ ਲੋਬੀ ਉਹ ਹੁੰਦੀ ਹੈ ਉਹਨਾਂ ਕੋਲੇ ਅਜੰਡੇ ਪਹੁੰਚਾਉਣੇ ਹੁੰਦੇ ਉਹਨਾਂ ਨੇ ਪੜ੍ਹਨੇ ਹੁੰਦੇ ਆ ਉਸ ਤੋਂ ਬਾਅਦ ਮੀਟਿੰਗ ਦਾ 7 ਤੋਂ ਲੈ ਕੇ 10 ਦਿਨਾਂ ਦਾ ਟਾਈਮ ਹੁੰਦਾ ਪਰ ਇੱਕ ਦਿਨ ਦੇ ਵਿੱਚ ਹੀ ਸਵੇਰੇ 9:30 ਵਜੇ ਚਿੱਠੀ ਈਸ਼ੂ ਹੁੰਦੀ ਹੈ 11:30 ਵਜੇ ਮੀਟਿੰਗ ਰੱਖੀ ਜਾਂਦੀ ਹੈ ਕੋਈ ਕਿਸੇ ਨੂੰ ਅਜੰਡਾ ਨਹੀਂ ਪੜਾਇਆ ਜਾਂਦਾ ਚੁੱਪ ਕਰਕੇ ਜਿਹੜਾ ਇਹ 243 ਕਰੋੜ ਦਾ ਜਿਹੜਾ ਅਜੰਡਾ ਉਹ ਲਿਆਇਆ ਜਾਂਦਾ ਸਾਰੇ ਮੈਂਬਰਾਂ ਤੋਂ ਸਾਈਨ ਕਰਾ ਕੇ ਸੇਮ ਡੇ ਪ੍ਰੋਸੀਡਿੰਗਾਂ ਜਾਰੀ ਕਰਕੇ ਉਸੇ ਦਿਨ ਹੀ ਜਿਹੜਾ 243 ਕਰੋੜ ਰੁਪਇਆ ਸਰਕਾਰ ਦੇ ਜਿਹੜਾ ਖਾਤੇ ਦੇ ਵਿੱਚ ਹੈ ਉਹ ਜਮ੍ਹਾਂ ਕਰਾ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਇਹ ਮੀਟਿੰਗ ਹੋਈ ਹੈ 26 ਵਾਲੀ ਇਸ ਤੋਂ ਪਹਿਲਾਂ ਜਿਹੜਾ ਸਾਡਾ ਜਰਨਲ ਸਖਤਰ ਹੈ ਜਦੋਂ ਅਸੀਂ ਸੰਘਰਸ਼ ਕਰਿਆ ਕਿਉਂਕਿ ਸਰਕਾਰ ਨੂੰ ਜਿਹੜਾ ਵੀ ਮੁਲਾਜ਼ਮ ਸੰਘਰਸ਼ ਕਰਦਾ ਹੈ ਜਿਹੜਾ ਵੀ ਆਗੂ ਬੋਲਦਾ ਹੈ ਜਿਹੜੀ ਪਾਰਟੀ ਕਹਿੰਦੀ ਸੀ ਵੀ ਅਸੀਂ ਲੋਕਤੰਤਰ ਨਾਲ ਜੁੜੇ ਹੋਏ ਹਾਂ ਵੀ ਲੋਕਤੰਤਰ ਦੇ ਵਿੱਚ ਬੋਲਣ ਦਾ ਹੱਕ ਹੈ ਸਾਡੇ ਜਰਨਲ ਸਖਤਰਾ ਜਿਹੜਾ ਤਾਰਾ ਸਿੰਘ ਇਹ ਮੀਟਿੰਗ ਰੱਖਣ ਤੋਂ ਪਹਿਲਾਂ 15 ਨਵੰਬਰ ਦੀ ਜਿਹੜੀ ਬਦਲੀ ਹੈ ਹੈਡ ਆਫ ਤੋਂ ਜਾ ਕੇ ਲੁਧਿਆਣੇ ਕਰ ਦਿੱਤੀ ਗਈ ਵੀ ਜਿਹੜਾ ਮਲਾਜਮਾਂ ਦਾ ਸੰਘਰਸ਼ਾ ਉਹਨੂੰ ਦਵਾਇਆ ਜਾ ਸਕੇ ਉਹਨੂੰ ਬਟ੍ਰਾਂਸਫਰ ਕਰਨ ਤੋਂ ਬਾਅਦ ਮੀਟਿੰਗ ਰੱਖੀ ਗਈ ਪੈਸਾ ਟ੍ਰਾਂਸਫਰ ਕਰਿਆ ਗਿਆ ਅਸੀਂ ਦੁਬਾਰੇ ਸੰਘਰਸ਼ ਕਰਿਆ ਤੇ ਅਸੀਂ ਡਬਲ ਬੈਂਚ ਤੇ ਜਿਹੜਾ ਕੇਸ ਹੈ ਉਹ ਪਾਇਆ ਗਿਆ ਉਹਦੇ ਵਿੱਚ ਜਿੰਨੇ ਵੀ ਆਈਐਸ ਅਫਸਰ ਨੇ ਜਾਂ ਬੀਓਡੀ ਦਾ ਜਾਇਬ ਭਾਵੇਂ ਚੇਅਰਮੈਨ ਹੋਵੇ ਭਾਵੇਂ ਵਾਈਸ ਚੇਅਰਮੈਨ ਹੋਵੇ ਉਹ ਸਾਰਿਆਂ ਨੂੰ ਅਸੀਂ 파ਰਟੀ ਬਣਾਇਆ ਤੇ ਇਸ ਗੱਲ ਦੀ ਵੀ ਜਿਹੜੀ ਫੇਜਾ ਉਹ ਮੈਨੇਜਮੈਂਟ ਨੂੰ ਪੂਰੀ ਹੋਈ ਹੋਈ ਹੈ ਡਬਲ ਬੈਂਚ ਤੇ ਕੇਸ ਹੈ ਤੇ ਕੱਲ ਨੂੰ ਕੇਸ ਲੱਗਿਆ ਹੋਇਆ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਦੇ ਆਂ ਵੀ ਪੰਜਾਬ ਦੇ ਵੱਖ-ਵੱਖ ਜਿਹੜੇ ਇਨਸਾਫ ਪਸੰਦ ਲੋਕ ਆ ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਆਦਾਰੇ ਆ ਉਹ ਜਿਉਂਦੇ ਰਹਿਣ। ਪਹਿਲਾਂ ਤਾਂ ਹੁੰਦਾ ਸੀ ਜਿਹੜਾ ਮਰਿਆ ਹੋਇਆ ਆਦਾਰਾ ਸਰਕਾਰ ਉਹਨੂੰ ਮਾਰ ਦਿੰਦੀ। ਪਰ ਹੁਣ ਜਿਹੜੇ ਜਿਉਂਦੇ ਆਦਾਰੇ ਆ ਜਿਹੜੇ ਚੜ੍ਹਦੀ ਕਲਾ ਵਾਲੇ ਆਦਾਰੇ ਆ ਸਰਕਾਰ ਉਹਨਾਂ ਨੂੰ ਮਾਰਨ ਤੇ ਲੱਗੀ ਹੋਈ ਆ। 700 ਮੁਲਾਜ਼ਮਾਂ ਦਾ ਪਰਿਵਾਰ ਹੈ। 250 ਕਰੋੜ ਚੱਲਿਆ ਗਿਆ। ਜੇ 250 ਕਰੋੜ ਸਰਕਾਰ ਹੋਰ ਲੈ ਜਾਂਦੀ ਆ। ਤਾਂ ਜਿਹੜੇ ਸਾਡੇ ਪਰਿਵਾਰ ਆ ਉਹ ਰੋੜਣਗੇ ਮਜ਼ਦਮ ਸੜਕਾਂ ਤੇ ਰੋੜਣਗੇ ਮੈਂ ਤੁਹਾਡੇ ਰਹੀ ਇਹ ਅਪੀਲ ਕਰਦਾ ਵੀ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾ ਕੇ ਜਿਹੜਾ 243 ਕਰੋੜ ਜਾਰੀ ਕੀਤਾ ਗਿਆ ਉਹਨੂੰ ਵਾਪਸ ਪੀਐਸਆਈਸੀ ਦੇ ਖਾਤੇ ਵਿੱਚ ਲਿਆਂਦਾ ਜਾਵੇ ਤਾਂ ਜੋ ਇਹ 700 ਪਰਿਵਾਰ ਹੈ ਉਹਦਾ ਰੋਜ਼ਗਾਰ ਬਚ ਸਕੇ ਜਿਹੜੀ ਪੰਜਾਬ ਦੀ ਇੰਡਸਟਰੀ ਹੈ ਡਿਊਟੀ ਉਹਨੂੰ ਸਹੂਲਤ ਮਿਲਦੀ ਹੈ ਮੈਂਟੀਨੈਂਸ ਦੀ ਡਿਵੈਲਪਮੈਂਟ ਦੀ ਨਵੇਂ ਫੋਕਲ ਪੁਆਇੰਟਾਂ ਦੀ ਉਸਾਰੀ ਦੀ ਉਹ ਜਿਹੜਾ ਵਧੀਆ ਤਰੀਕੇ ਨਾਲ ਸਾਡਾ ਜਿਹੜਾ ਆਧਾਰ ਹੈ ਕਿ ਪੰਜਾਬ ਲਘੂ ਉਦਯੋਗ ਅਤੇ ਨਰਜਾਸ ਨੇ ਕੋ ਚੱਲ ਸੋ ਮੇਰਾ ਨਾਮ ਹਰਕੇਸ਼ ਰਾਣਾ ਜੀ ਸਟਾਪ ਐਜੈਂਡਾ ਚੇਅਰਮੈਨ ਇਹਨਾਂ ਡਬਲ ਮਾਰ ਕਰਤੀ ਹੈ ਜਿਹੜੀ ਕਾਰਪੋਰੇਸ਼ਨ ਦੇ ਸਰਕਾਰ ਨੇ ਤੇ ਕੋਈ ਪਿੱਛੇ ਦੇਖਿਆ ਨਾ ਕੋਈ ਚਾਹੇ ਵੀ ਕਾਰਪੋਰੇਸ਼ਨ ਐ ਇੰਡਸਟਰੀ ਵਾਸਤੇ ਤਿੰਨ ਪਾਲਿਸੀਆਂ ਬਣਾਈਆਂ ਉਹ ਪਾਲਿਸੀਆਂ ਕੀ ਬਣਾਈਆਂ ਕਿ ਜੇ ਕਾਰਪੋਰੇਸ਼ਨ ਸਾਡੇ ਮੰਨ ਲਓ 1 ਲੱਖ ਰੁਪਏ ਦਾ ਕਮਾਈ ਕਰਦੀ ਹੈ ਉਹਦੇ ਦਾ 10 ਰੁਪਏ ਸਾਨੂੰ ਤੇ 90% ਜਿਹੜਾ ਸਰਕਾਰ ਦੇ ਖਾਤੇ ਜਾਏਗਾ ਡਾਇਰੈਕਟ ਉਹਦੇ ਦੀ ਨੁਕਸਾਨ ਕੀ ਹੋਇਆ ਨਾ ਤਾਂ ਡੈਸਟੀਲੇਸ਼ਨ ਪੈਦਾ ਹੋਇਆ ਕੋਈ ਇਹ ਮੁਲਾਜ਼ਮਾਂ ਦਾ ਨੁਕਸਾਨ ਹੋ ਗਿਆ ਸਰਕਾਰ ਜਿਹੜੇ ਪੈਸੇ ਐ ਤਿੰਨੇ ਪਾਲਸੀਆਂ ਦੇ 1 ਦੇ 40% 1 ਦੇ 100% ਐ ਤੇ ਜੇ 100 ਪ੍ਰੋਫਿਟ ਕਮਾਈ ਕਰਨਗੇ 100 ਦੇ 100 ਜਿਹੜੇ ਸਰਕਾਰ ਦੇ ਖਾਤੇ ਜਾਣਗੇ 40% 30% ਇੱਕ ਤਾਂ ਉਹ ਸਾਨੂੰ ਕਾਰਪੋਰੇਸ਼ਨ ਨੂੰ ਲੌਸ ਹੋ ਗਿਆ ਕਿਹੜੀ ਸਾਡੀ 500 ਕਰੋੜ ਦੀ ਐਫ ਡੀ ਪਈ ਸੀ ਉਹਦੇ ਵਿਆਜ ਰਾਹੀਂ ਜਿਹੜਾ ਸਾਡਾ 3 ਕਰੋੜ ਰੁਪਏ ਸੰਪੇਰਕ ਅਰਖਾਤ ਬਣਦਾ ਤੇ ਉਹਦੇ ਵਿਆਜ ਰਾਹੀਂ ਆਪਾਂ ਅਰਖਾਹ ਲੈਂਦੇ ਸੀ ਇਹ ਘਟਾ ਉਹਦੇ ਦੂਜੀ ਵੱਲ ਸਭ ਤੋਂ ਮਹਾਰ ਕਾਰਪੋਰੇਸ਼ਨ ਨੂੰ ਹੈ ਪਈ ਜਿਹੜੀ ਸਾਡੀ ਐਮਡੀ ਲੱਗੀ ਹੋਈ ਹੈ ਉਹ ਗੁਜਰਾਤ ਕੈਟਰ ਦੀ ਹੈ ਉਹ ਦਿੱਲੀ ਦੇ ਥਰੂ ਆਈ ਹੋਈ ਹੈ ਉਹ ਦਿੱਲੀ ਵਾਲਿਆਂ ਦੀ ਸਰਕਾਰ ਚਲਾ ਰਹੀ ਹੈ ਦਿੱਲੀ ਤੋਂ ਹੀ ਸਰਕਾਰ ਚੱਲਦੀ ਹੈ ਜਿਹੜੀ ਮੈਡਮ ਦਿੱਲੀ ਤੋਂ ਲਾਈਵ ਹੈ ਮੈਂ ਨਾਮ ਭੁੱਲ ਗਿਆ ਤਾਂ ਉਹ ਰੋਗ ਸਾਡਾ ਜਿਹੜਾ ਮੰਤਰੀ ਲਾਇਆ ਨਾ ਉਹਦੇ ਨਾਲ ਮੀਟਿੰਗ ਕਰਦੀ ਹੈ ਤੇ ਮੰਤਰੀ ਜਿਹੜਾ ਸੰਡੇ ਨੂੰ ਵੀ ਸਾਨੂੰ ਪਤਾ ਲੱਗਿਆ ਤੁਰੰਤ ਵੀ ਕੱਲ੍ਹ ਵੀ ਮੀਟਿੰਗ ਹੋਈ ਹੈ ਵੀ ਜਿਹੜਾ 200 250 ਕਰੋੜ ਰੁਪਏ ਸਾਡੇ ਕੋਲ ਬਚਿਆ ਉਹਨੂੰ ਵੰਡਣ ਦੀ ਵੀ ਤਿਆਰੀ ਹੈ ਇਸ ਕਰਕੇ ਅਸੀਂ ਇੰਤਜ਼ਾਰ ਕਰਦੇ ਆਂ ਸਰਕਾਰ ਨੂੰ ਵੀ ਇਹ ਜਿਹੜਾ ਮਾੜੇ ਕੰਮ ਐ ਇਹ ਨਾ ਕਰੋ ਆਲੇ ਆਲਾ 2027 ਚ ਤੁਹਾਡਾ ਜਿਹੜਾ ਪੂਰਾ ਸੋਪਣਾ ਸਾਫ ਕਰਾਂਗੇ ਅਸੀਂ ਇਹ ਤੁਹਾਨੂੰ ਲੈ ਸੀ ਅਸੀਂ ਤੁਹਾਨੂੰ ਭੁਜਾਵਾਂਗੇ ਤੁਸੀਂ ਜਿਹੜਾ ਲੋਕਾਂ ਦਾ ਮਾਲੂ ਨੀਤੀ ਦਾ ਹਾਲ ਕੀਤਾ ਹੋਇਆ ਮਾਨ ਸਾਹਿਬ ਨੂੰ ਤਾਂ ਪਤਾ ਹੀ ਵੀ ਲੱਗਦਾ ਨਾ ਕਰ ਕੀ ਰਿਹਾ ਕੀ ਆਊਡਰ ਕਰ ਰਿਹਾ ਕੀ ਨਹੀਂ ਕਰ ਰਿਹਾ ਉਹਦਾ ਕੋਈ ਚੱਲਦੀ ਐ ਨਹੀਂ ਉਹ ਤਾਂ ਇੱਕ ਸਟੈਪ ਬਣ ਗਿਆ ਕਿਉਂਕਿ ਦਿੱਲੀ ਰਾਹੋਂ ਸਾਰੀ ਸਰਕਾਰ ਚੱਲਦੀ ਐ ਦਿੱਲੀ ਦੇ ਹੀ ਆਊਡਰ ਚੱਲਦੇ ਐ ਦਿੱਲੀ ਰਾਹੀਂ ਜੀ ਜੀਓ ਨੂੰ ਖੁਸ਼ੀ ਮਿਲੇਓ ਸੰਜੀਪ ਰੌਣਾ ਨੂੰ ਮਿਲੇ ਹੈ ਜੀ ਉਹਨਾਂ ਨੇ ਕੋਈ ਭਰੋਸਾ ਨਹੀਂ ਦਿੱਤਾ ਕਹਿੰਦਾ ਕੋਈ ਗੱਲ ਨਹੀਂ ਮੈਂ ਤੁਹਾਡੀ ਚਿੱਠੀ ਪੜ੍ਹ ਲਈਏ ਮੈਂ ਗੌਰ ਕਰੂੰਗਾ ਉਹਨਾਂ ਨੇ ਨਾ ਕੋਈ ਸਾਨੂੰ ਕੋਈ ਪੱਕੀ ਗਾਰੰਟੀ ਦਿੱਤੀ ਹੈ ਨਾ ਸੁਆਫਨ ਦਿੱਤਾ ਜਿਹੜੇ ਸਾਥੀ ਦੀ ਬਦਲੀ ਕੀਤੀ ਹੈ ਸਾਡੇ ਤਾਰਾ ਸਿੰਘ ਦੀ ਉਹਦੇ ਬਾਰੇ ਵੀ ਅਸੀਂ ਰਿਕਵੈਸਟ ਕਰੀ ਸੀ ਵੀ ਇਹਨਾਂ ਦੀ ਬਦਲੀ ਜਲਦ ਕੀਤੀ ਜਾਏ ਕਿਉਂਕਿ ਬਿਨਾਂ ਇਹ ਪੋਸਟ ਤੋਂ ਬਿਨਾਂ ਇਹ ਮੰਗ ਤੋਂ ਚਾਕੇ ਬਦਲੀ ਲੁਧਿਆਣੇ ਲਾਪਤੀ ਤੇ ਉਹਦੇ ਬਾਰੇ ਵੀ ਉਹਨਾਂ ਨੇ ਕੋਈ ਗੌਰ ਨਹੀਂ ਕੀਤੀ ਹੈ ਤੇ ਐਮ ਡੀ ਸਾਹਿਬ ਨੂੰ ਮਿਲੇ ਸੀ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਕੇ ਕੇ ਆਦ ਬੁਰਾ ਨੂੰ ਵੀ ਮਿਲੇ ਸੀ ਪਰ ਉਹਨਾਂ ਨੇ ਸਾਨੂੰ ਕੋਈ ਹੱਥ ਪੱਲਾ ਨਹੀਂ ਵੜਾਇਆ ਕਿਉਂਕਿ ਅੰਦਰਲੇ ਖਾਤੇ ਸਾਰੇ ਸਰਕਾਰ ਨਾਲ ਮਿਲੇ ਹੋਏ ਆ ਸਰਕਾਰ ਦੇ ਪ੍ਰੈਸ਼ਰ ਥੱਲੇ ਕੰਮ ਕਰਦੇ ਆ ਸਾਡਾ ਜਿਹੜਾ ਐਮਡੀ ਸਾਹਿਬ ਹੈ ਸਾਰੇ ਜਿਹੜੇ ਕਾਰਗੁਜ਼ਾਰੀ ਆ ਇਹ ਪੈਸੇ ਦੇਣ ਦੀ 243 ਕਰੋੜ ਦੀ ਇਹ ਸਾਰੀ ਐਮਟੀ ਨੇ ਤਿਆਰੀ ਕੀਤੀ ਆ ਸੇਮ ਡੇਚ ਸਾਰਾ ਕੁਝ ਕਰਕੇ ਲਾਂਬੇ ਹੋਏ ਤੇ ਹੁਣ ਜਾਂਦਿਆਂ ਕੋਲ ਚ ਗਏ ਆ ਅਸੀਂ ਸਾਡੇ ਮੁਲਾਜ਼ਮਾਂ ਨੂੰ ਧਮਕਾਇਆ ਜਾ ਰਿਹਾ ਤੇ ਪ੍ਰੈਸ਼ਰ ਵੀ ਕੀਤਾ ਜਾ ਰਿਹਾ ਵੀ ਇਹਨਾਂ ਦੀ ਬਦਲੀਆਂ ਕਰ ਦਾਂਗੇ ਇਹ ਕਰਾਂਗੇ ਇਸ ਤਰ੍ਹਾਂ ਕਿ ਮੈਂ ਸਾਰੇ ਪ੍ਰੈਸ ਸਾਥੀਆਂ ਨੂੰ ਦੇਖਤੀ ਕਰਦਾ ਮੇ ਜਿਹੜਾ ਸਾਡਾ ਅੱਜ ਏਜੰਡਾ ਏ ਸਾਰੇ ਪੰਜਾਬ ਚ ਪੇਜੇ ਗਏ ਤੇ ਅੱਗੇ ਵੀ ਸਾਰੀ ਜਨ ਲੋਰ ਪਈ ਸਾਨੂੰ ਅਸੀਂ ਆਲੇ ਸਿੱਧੂ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ ਸਾਡਾ ਜਿਹੜਾ ਬੋਤਿ ਲਾਣਗੇ ਆਪਾਂ ਪੁੱਤਾ ਮੰਗੇ ਜੈਨੂ ਵੀ ਸਾਰੇ ਭਰਾ ਭੈਣ ਜੱਤੇ ਬੰਦੀਆਂ ਨੂੰ ਲੈ ਕੇ ਅਸੀਂ ਵੱਡੀ ਰੈਲੀ ਕਰਾਂਗੇ ਦਫ਼ਤਰ ਦੇ ਵਿੱਚ ਜਿੱਤੇ ਸਰਕਾਰ ਨੂੰ ਘੇਰਾਂਗੇ ਸਰਕਾਰ ਦਾ ਪਿੱਟ ਛਾਪਾ ਕਰਾਂਗੇ ਵੀ ਜਿਹੜਾ ਲੋਕਾਂ ਦਾ ਘਾਣ ਕਰ ਰਹੇ ਆ ਤੇ ਇਹਨਾਂ ਨੂੰ ਸਰਕਾਰ ਨੂੰ ਚੰਦਾ ਕੀਤਾ ਜਾਏ